ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੌਨ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਨਾਮ ਮੇਰਾ ਜਗਸੀਰ ਹੈ ਜੀ, ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
ਹਾਂ, ਚੁਰਾਨਵੇਂ ਛੇ ਬਵੰਜਾ ਤੇਤੀ ਦੋ ਅਠਾਨਵੇਂ।
ਘਰੇਲੂ ਹੀ ਕੰਮ ਆ ਬਾਈ ਆਪਣਾ?
ਹਾਂਜੀ, ਘਰੇਲੂ ਹੈ ਜੀ।
ਠੀਕ ਆ ਜੀ। ਕੀ ਡਿਟੇਲ ਆ, ਕਿੰਨਵੇਂ ਸੂਏ ਸੂੰਦੀ ਆ ਬਾਈ ਇਹ ਜੀ?
ਬਾਈ ਜੀ, ਇਹ ਤੀਜੇ ਸੂਏ ਸੂਣਾ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਜੀ?
ਦਿਨ ਜੀ ਦਸ ਕੁ ਦਿਨਾਂ ਦੀ ਕੱਚੀ ਹੈ।
ਠੀਕ ਆ ਜੀ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਆਪਣਾ?
ਸੋਲਾਂ ਲੀਟਰ ਦਿੱਤਾ ਜੀ।
ਸੀਲ ਸਾਊ ਪੂਰੀ ਸੀਗੀ?
ਹਾਂਜੀ, ਪੂਰੀ ਹੈ।
ਥਣਾਂ ਦੀ ਓਕੇ ਆ ਬਾਈ?
ਹਾਂਜੀ, ਓਕੇ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਆ, ਡੇਟ ਮੁਤਾਬਕ ਦਸਾਂ ਦਿਨਾਂ ਦੀ ਕੱਚੀ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਹਵਾਨਾ ਤੁਸੀਂ ਕਰਮ ਵਾਲੀ ਦਾ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਤਿਆਰ ਕਰਦੀ ਹੁੰਦੀ ਆ। ਇਹ ਤਾਂ ਸਟਾਰਟ ਹੀ ਕੀਤਾ ਹਵਾਨਾ ਤਿਆਰ ਕਰਨਾ। ਬਾਕੀ ਪੂਰੇ ਹੈਵੀ ਬੋਡੀ weight ਦੀ, ਚੰਗੀ ਵਜਨ ਵਾਲੀ ਆ। ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਆਪਣਾ ਚੋਇਆ ਵਾ। ਇਹ ਯਾਰ ਉਮੀਦ ਤਾਂ ਪਲੱਸ ਦੀ, ਬਾਕੀ ਦੁੱਧ ਸੇਵਾ ਦਾ ਹੁੰਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਸ਼ਾਈਨਿੰਗ ਸਕਿਨ ਤੇ ਸ਼ਾਈਨਿੰਗ ਚੈੱਕ ਕਰ ਸਕਦੇ ਹੋ। ਬਾਕੀ ਕ੍ਰੋਸ ਚ ਪੈਂਦੀ ਹੈ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਬਾਈ ਚੰਗੀ ਹੁੰਦੀ ਹੁੰਦੀ ਹੈ ਨੇ, ਐਚ ਐਫ ਨਾਲ ਤਾਂ ਵੱਧ ਹੁੰਦੀ ਹੋਊਗੀ।
ਹਾਂਜੀ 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 ਹਾਂਜੀ।
ਠੀਕ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਨਿਖੜਵੇਂ, ਇੱਕੋ ਸਾਈਜ਼ ਦੇ। ਸੀਲ ਸਾਊ ਬਾਈ ਪੂਰੀ ਸੀਗੀ?
ਹਾਂਜੀ ਹਾਂਜੀ।
ਠੀਕ ਹੈ। ਮੁੱਲ ਬਾਈ ਇਹਦਾ?
ਮੁੱਲ ਜੀ ਬਵੰਜਾ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ।
ਬਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜੂਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਕੱਲੀ ਕੱਚੀ ਕੱਚੀ ਆ ਜੀ। ਦਸਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਝੋਲ ਹਵਾਨੇ 'ਚ ਦੇਖ ਸਕਦੇ ਹੋ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬੈਕ ਸਾਈਡ ਤੋਂ ਦਿਖਾ ਦਿੰਨੇ, ਥੋੜਾ ਜਿਹਾ ਉਪਰਾ ਕਰਦਾ ਜੀ ਪਸ਼ੂ। ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।